Law and order the situation ਆ ਪੰਜਾਬ ਦੀ, ਉਹ ਦਿਨ ਬਾਈ ਦਿਨ ਖਰਾਬ ਹੁੰਦੀ ਜਾ ਰਹੀ ਹੈ। ਬਹੁਤ ਹੀ ਮਹਾਨ ਸ਼ਖਸੀਅਤ ਨੇ। ਜੇ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਦੇ ਜਿਹੜੇ ਸਟੈਚੂ ਹੈ, ਅਗਰ ਉਹ ਮਹਿਫੂਜ਼ ਨਹੀਂ ਹੈ, ਤਾਂ ਮੇਰਾ ਖਿਆਲ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਮਹਿਫੂਜ਼ ਨਹੀਂ ਹੈ। ਨਾ ਡੀਸੀ ਨੇ ਇਹਦੇ ਤੇ ਕੋਈ ਰਿਐਕਸ਼ਨ ਦਿੱਤਾ ਹੈ, ਨਾ ਕਮਿਸ਼ਨਰ ਪੁਲਿਸ ਨੇ ਇਹਦੇ ਤੇ ਕੋਈ ਰਿਐਕਸ਼ਨ ਦਿੱਤਾ ਹੈ। ਕਿ ਉਹਨਾਂ ਨੇ ਕਿਹਾ ਕਿ ਜੀ ਨਸ਼ਿਆਂ ਦੇ ਉੱਤੇ ਬਹੁਤ ਜ਼ਬਰਦਸਤ ਕੰਮ ਕਰ ਰਹੇ ਹਾਂ। ਅੱਛੀ ਗੱਲ ਹੈ, ਕਰਨਾ ਚਾਹੀਦਾ ਹੈ। ਲੇਕਿਨ ਇਹ ਕਲੇਮ ਕਰਨਾ ਇਹਨਾਂ ਦੇ ਲੀਡਰਾਂ ਵੱਲੋਂ ਕਿ ਜੀ ਹੁਣ ਤਾਂ ਅਸੀਂ ਨਸ਼ਾ ਬਿਲਕੁਲ ਹੀ ਖਤਮ ਕਰਤਾ, ਇਹ ਤਾਂ ਬਿਲਕੁਲ ਹੀ ਝੂਠ ਹੋ ਗਿਆ ਨਾ। ਕੱਲ੍ਹ ਦਾ ਅਖਬਾਰ ਤੁਸੀਂ ਅਜੀਤ ਅਖਬਾਰ ਮੈਂ ਵੇਖਿਆ, ਇੱਕ ਪਾਸੇ ਬਹੁਤ ਵੱਡੇ ਲੀਡਰ ਇਹ ਕਹਿ ਰਹੇ ਨੇ ਕਿ ਜੀ ਅਸੀਂ ਨਸ਼ਾ ਖਤਮ ਹੀ ਕਰਤਾ, ਉਹਦੇ ਨਾਲ ਦੇ ਕਾਲਮ ਦੇ ਵਿੱਚ ਲੱਗੀ ਹੋਈ ਆ 100 ਕਰੋੜ ਦਾ ਜਿਹੜਾ ਹੈਗਾ ਨਸ਼ਾ ਉਹ ਫੜਿਆ ਗਿਆ। ਕੋਈ ਗੱਲਬਾਤ ਨਹੀਂ, ਜਿਵੇਂ ਸਾਰਾ ਸਾਡਾ ਪੁਲਿਸ ਪ੍ਰਸ਼ਾਸਨ ਤੇ ਬਿਊਰੋਕ੍ਰੇਸੀ ਸਾਡੀ ਸੁੱਤੀ ਪਈ ਹੈ। ਕਹਿੰਦਾ ਹੁਣ ਇਹ ਜਿਹੜਾ ਕਹਿੰਦੇ ਜੀ ਅਸੀਂ ਬੁਲਡੋਜ਼ਰ ਪੀਲਾ ਪੰਜਾ ਚੱਲ ਰਿਹਾ, ਪਰ ਇਹ ਕੋਈ ਤਰੀਕਾ ਥੋੜ੍ਹੀ ਹੈ ਯਾਰ ਕਿ ਯੂਪੀ ਦੇ ਜੋਗੀ ਨੂੰ ਵੇਖ ਕੇ ਅਸੀਂ ਪੰਜਾ ਚਲਾ ਦਿੱਤਾ। ਅਖੇ ਜੀ ਅਸੀਂ ਤਾਂ ਨਸ਼ਾ ਖਤਮ ਕਰ ਰਹੇ। ਮੈਂ ਫਿਰ ਕਹਿਣਾ ਆ ਕਿ ਨਸ਼ਾ ਖਤਮ ਹੋਣਾ ਚਾਹੀਦਾ, ਕੋਹੜ ਆ ਸਾਡੇ ਸਮਾਜ ਦੇ ਵਿੱਚ, ਲੇਕਿਨ ਡਰਾਮੇਬਾਜ਼ੀ ਤਾਂ ਨਾ ਕਰੋ। ਮੁੱਦੇ ਤਾਂ ਬਹੁਤ ਗੰਭੀਰ ਨੇ, ਸਾਰੇ ਮੁੱਦੇ ਹੀ ਬਹੁਤ ਗੰਭੀਰ ਨੇ। ਪਹਿਲਾ ਮੁੱਦਾ ਜਿਹੜਾ ਬਹੁਤ ਗੰਭੀਰ ਆ, ਉਹ ਆ ਬਾਬਾ ਸਾਹਿਬ ਅੰਬੇਦਕਰ, ਜਿਹੜੇ ਸਾਡੇ ਵਿਧਾਨ ਦੇ ਵਿਧਾਤਾ ਨੇ, ਉਹਨਾਂ ਦੇ ਸਟੈਚੂ ਦੇ ਉੱਤੇ ਜੋ ਸਲੋਗਨ ਲਿਖੇ ਗਏ ਹੈ, ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਅਨਸਰਾਂ ਨੂੰ ਜਲਦੀ ਨੱਥ ਪਾਓ, ਕਿਉਂਕਿ ਜਿਹੜੀ ਲਾਅ ਐਂਡ ਆਰਡਰ the situation ਆ ਪੰਜਾਬ ਦੀ, ਉਹ ਦਿਨ ਬਾਈ ਦਿਨ ਖਰਾਬ ਹੁੰਦੀ ਜਾ ਰਹੀ ਹੈ। ਬਾਬਾ ਸਾਹਿਬ ਅੰਬੇਦਕਰ ਸਾਡੇ ਸਾਰੇ ਹਿੰਦੁਸਤਾਨ ਦੇ ਬਹੁਤ ਹੀ ਮਹਾਨ ਸ਼ਖਸੀਅਤ ਨੇ। ਜੇ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਦੇ ਜਿਹੜੇ ਸਟੈਚੂ ਹੈ, ਅਗਰ ਉਹ ਮਹਿਫੂਜ਼ ਨਹੀਂ ਹੈ, ਤਾਂ ਮੇਰਾ ਖਿਆਲ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਮਹਿਫੂਜ਼ ਨਹੀਂ ਹੈ। ਇਹ ਜਿਹੜੀ ਘਟਨਾ ਹੋਈ ਹੈ, ਇਹਦੇ ਵਿੱਚ ਪੁਲਿਸ ਨੂੰ ਸਖਤੀ ਦੇ ਨਾਲ ਉਹਨਾਂ ਲੋਕਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਲੋਕਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ।
ਨਿਰਾਸ਼ਾ ਵੀ ਦੇਖੀ ਗਈ ਸੀ ਕਿ ਜਿੰਨਾ ਵੀ ਸਮਾਜ ਸੀਗਾ ਉਹਨੂੰ ਲੈ ਕੇ ਪ੍ਰੋਟੈਸਟ ਵੀ ਹੋਏ, ਲੇਕਿਨ 2 ਦਿਨ ਦੇ ਦੌਰੇ ਦੇ ਵਿੱਚ ਹੀ ਫਿਲੌਰ ਜਾ ਕੇ ਤੁਹਾਨੂੰ ਲੱਗ ਨਹੀਂ ਰਿਹਾ ਸੀ ਉੱਥੇ ਜਾ ਕੇ ਗੱਲਬਾਤ ਕਰਨੀ ਚਾਹੀਦੀ ਸੀ ਉਹਨਾਂ ਨਾਲ?
ਨਹੀਂ, ਕਰਨੀ ਚਾਹੀਦੀ ਸੀ। ਮੈਂ ਤਾਂ ਕਹਿਣਾ ਆ ਕਿ ਸਰਕਾਰ ਇਸ ਗੱਲ ਦੇ ਉੱਤੇ ਬਿਲਕੁਲ ਹੀ ਅਵੇਸਲੀ ਹੈ। ਸਰਕਾਰ ਤਾਂ ਆਓ ਭਗਤ ਵਿੱਚ ਲੱਗੀ ਹੋਈ ਹੈ ਵੀਵੀਆਈਪੀ ਦੀ। ਨਾ ਡੀਸੀ ਨੇ ਇਹਦੇ ਤੇ ਕੋਈ ਰਿਐਕਸ਼ਨ ਦਿੱਤਾ ਹੈ, ਨਾ ਕਮਿਸ਼ਨਰ ਪੁਲਿਸ ਨੇ ਇਹਦੇ ਤੇ ਕੋਈ ਰਿਐਕਸ਼ਨ ਦਿੱਤਾ ਹੈ। ਚਾਹੀਦਾ ਤਾਂ ਹੈ ਕਿ ਬਾਕੀ ਕੰਮਾਂ ਕਾਰਾਂ ਦੇ ਨਾਲ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਇਹ ਤੋਹੀਨ ਹੋਈ ਹੈ, ਉਹਦੇ ਤੇ ਡੀਸੀ ਜਾਂ ਸਾਡੇ ਜਿਹੜੇ ਕਮਿਸ਼ਨਰ ਪੁਲਿਸ ਹੈ, ਉਹ ਜਾ ਕੇ ਕੋਈ ਰਿਐਕਟ ਕਰਦੇ। ਚਲੋ ਜੇ ਕਿਤੇ ਡੀਸੀ ਜਾਂ ਕਮਿਸ਼ਨਰ ਬਿਜ਼ੀ ਹੈ, ਹੋਰ ਐਡੇ ਜੂਨੀਅਰ ਅਫਸਰਸ ਨੇ, ਉਹਨਾਂ ਦਾ ਕੋਈ ਰਿਐਕਸ਼ਨ ਆਉਣਾ ਚਾਹੀਦਾ ਸੀਗਾ। ਕੋਈ ਗੱਲਬਾਤ ਨਹੀਂ, ਜਿਵੇਂ ਸਾਰਾ ਸਾਡਾ ਪੁਲਿਸ ਪ੍ਰਸ਼ਾਸਨ ਤੇ ਬਿਊਰੋਕ੍ਰੇਸੀ ਸਾਡੀ ਸੁੱਤੀ ਪਈ ਹੈ।
ਤੇ ਸਰ, ਦੂਜੇ ਪਾਸੇ ਤੁਸੀਂ ਜਿੱਦਾਂ ਹੁਣ ਪੰਜਾਬ ਦੇ ਵਿੱਚ ਪੁਲਿਸ ਦੀ ਗੱਲ ਕਰ ਰਹੇ ਸੀ ਤੁਸੀਂ, ਉਹ ਕੀ ਕਹਿਣਾ ਚਾਹੁੰਦੇ?
ਤੁਹਾਡੇ ਸਾਹਮਣੇ ਹੀ ਹੈ ਕਾਰਵਾਈ।
ਮੈਂ ਇਹਦੇ ਤੇ ਕੀ ਆਖਾਂ, 3 ਸਾਲ ਹੋ ਗਏ ਜੋ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ the situation ਹੈ, ਉਹ ਬੈਡ ਤੋਂ ਵਰਸਟ ਹੁੰਦੀ ਜਾ ਰਹੀ ਹੈ। ਕੋਈ ਵੀ ਬੰਦਾ ਕਿਸੇ ਪਾਸੇ ਵੀ ਮਹਿਫੂਜ਼ ਨਹੀਂ ਹੈ, ਸਿਕਿਉਰ ਮਹਿਸੂਸ ਨਹੀਂ ਕਰਦਾ। ਇਹ ਤਾਂ ਚਾਹੀਦਾ ਸਰਕਾਰ ਨੂੰ ਇਹਦੇ ਉੱਤੇ ਸਖਤ ਕਦਮ ਚੁੱਕੇ। ਹੁਣ ਆਹ ਨਸ਼ਿਆਂ ਦੀ ਗੱਲ ਕਰ ਲਈਏ। ਹਾਂ, ਮੈਂ ਇੱਕ ਗੱਲ ਲਈ ਮੁਬਾਰਕਬਾਦ ਦਿੰਦਾ ਆ ਭਗਵੰਤ ਮਾਨ ਜੀ ਨੂੰ ਕਿ ਉਹਨਾਂ ਨੇ ਕਿਹਾ ਕਿ ਜੀ ਨਸ਼ਿਆਂ ਦੇ ਉੱਤੇ ਬਹੁਤ ਜ਼ਬਰਦਸਤ ਕੰਮ ਕਰ ਰਹੇ ਆ। ਅੱਛੀ ਗੱਲ ਆ, ਕਰਨਾ ਚਾਹੀਦਾ। ਲੇਕਿਨ ਇਹ ਕਲੇਮ ਕਰਨਾ ਇਹਨਾਂ ਦੇ ਲੀਡਰਾਂ ਵੱਲੋਂ ਕਹੋ ਜੀ ਹੁਣ ਤਾਂ ਅਸੀਂ ਨਸ਼ਾ ਬਿਲਕੁਲ ਹੀ ਖਤਮ ਕਰਤਾ, ਇਹ ਤਾਂ ਬਿਲਕੁਲ ਹੀ ਝੂਠ ਹੋ ਗਿਆ ਨਾ। ਕੱਲ੍ਹ ਦਾ ਅਖਬਾਰ ਤੁਸੀਂ ਅਜੀਤ ਅਖਬਾਰ ਮੈਂ ਵੇਖਿਆ, ਇੱਕ ਪਾਸੇ ਬਹੁਤ ਵੱਡੇ ਲੀਡਰ ਇਹ ਕਹਿ ਰਹੇ ਨੇ ਕਿ ਜੀ ਅਸੀਂ ਨਸ਼ਾ ਖਤਮ ਹੀ ਕਰਤਾ, ਉਹਦੇ ਨਾਲ ਦੇ ਕਾਲਮ ਦੇ ਵਿੱਚ ਲੱਗੀ ਹੋਈ ਆ 100 ਕਰੋੜ ਦਾ ਜਿਹੜਾ ਹੈਗਾ ਨਸ਼ਾ ਉਹ ਫੜਿਆ ਗਿਆ। ਫਿਰ ਕਿਹਦੀ ਸਟੇਟਮੈਂਟ ਸਮਝੀਏ ਠੀਕ ਹੈ, ਕਿਹਦੀ ਨਾ ਸਮਝੀਏ? ਇਹੋ ਜਿਹੇ ਤਾਂ ਹਾਲਾਤ ਨੇ।
ਜੀ, ਪੰਜਾਬ ਪੁਲਿਸ ਲਗਾਤਾਰ ਦੇਖਦੇ ਪਏ ਹਾਂ ਕਿ ਡਰੱਗ ਦੇ ਉੱਤੇ ਤਸਕਰੀ ਦੇ ਰੋਕਣ ਲਈ ਕਈ ਕਾਰਜ ਕਰ ਰਹੀ ਹੈ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਯਾਰ, ਮੈਂ ਨਾ ਇਹ ਗੱਲ ਦੇ ਵਿੱਚ ਸਰਕਾਰ ਦੀ ਤਾਰੀਫ ਵੀ ਕਰਦਾ ਹਾਂ ਕਿ ਜੋ ਅਖਬਾਰਾਂ ਦੇ ਵਿੱਚ, ਬਿਆਨਾਂ ਦੇ ਵਿੱਚ ਸਾਰਾ ਕੁਝ ਆ ਰਿਹਾ, ਲੇਕਿਨ ਦੂਜੇ ਪਾਸੇ ਜਦੋਂ ਇਹ ਕਲੇਮ ਕਰਦੇ ਨੇ ਵੀ ਸਭ ਕੁਝ ਖਤਮ ਕਰਤਾ, ਨਾਲ ਦੀ ਨਾਲ ਹੀ ਉਸੇ ਮੋਮੈਂਟ ਹੀ ਖਬਰ ਆਉਂਦੀ ਹੈ ਜੀ ਉੱਥੋਂ 100 ਕਰੋੜ ਦਾ ਨਸ਼ਾ ਫੜਿਆ ਗਿਆ, ਉੱਥੋਂ 30 ਕਰੋੜ ਦਾ ਨਸ਼ਾ ਫੜਿਆ ਗਿਆ, ਤੇ ਫਿਰ ਖਤਮ ਕਿੱਥੇ ਹੋ ਗਿਆ?
ਦੂਜੇ ਪਾਸੇ
ਠੀਕ ਹੈ ਨਾ? ਹੁਣ ਇਹ ਜਿਹੜਾ ਕਹਿੰਦੇ ਜੀ ਅਸੀਂ ਬੁਲਡੋਜ਼ਰ, ਪੀਲਾ ਪੰਜਾ ਚੱਲ ਰਿਹਾ, ਤੁਸੀਂ ਮੇਰੇ ਪ੍ਰੈਸ ਵਾਲੇ ਵੀਰ ਹੋ, ਤੁਸੀਂ ਇੱਕ ਵਾਰੀ ਯਾਰ ਤਫਤੀਸ਼ ਤਾਂ ਕਰੋ ਕਿ ਇਹ ਪੰਜਾ ਚੱਲ ਕਿੱਥੇ ਰਿਹਾ ਆ। ਉਹ ਲੋਕ ਜਿਨ੍ਹਾਂ ਦੇ ਕੋਲੇ, ਮੈਂ ਇਹ ਬਿਲਕੁਲ ਨਹੀਂ ਰੂਲ ਆਊਟ ਕਰਦਾ ਕਿ ਜੀ ਬਿਲਕੁਲ ਹੀ ਇਹ ਗਲਤ ਕਰ ਰਹੇ ਨੇ, ਪਰ ਇਹ ਕੋਈ ਤਰੀਕਾ ਥੋੜ੍ਹੀ ਹੈ ਯਾਰ ਕਿ ਯੂਪੀ ਦੇ ਯੋਗੀ ਨੂੰ ਵੇਖ ਕੇ ਅਸੀਂ ਪੰਜਾ ਚਲਾ ਦਿੱਤਾ। ਤੁਸੀਂ ਉਹਦਾ ਵੈਰੀਫਾਈ ਕਰੋ, ਉਸ ਘਰ ਦੇ ਵਿੱਚ ਜੇ ਕੋਈ ਬੱਚਾ ਰਹਿੰਦਾ ਹੈ, ਕੋਈ ਔਰਤ ਰਹਿੰਦੀ ਹੈ, ਕੋਈ ਉਹਦੀ ਮਾਂ ਰਹਿੰਦੀ ਹੈ, ਜੇ ਕੋਈ ਗਲਤ ਅਨਸਰ ਹੈ, ਉਹਨੂੰ ਕਾਹਦੇ ਲਈ ਸਜ਼ਾ ਦਿੰਦੇ ਹੋ? ਸੁਪਰੀਮ ਕੋਰਟ ਦੀਆਂ ਸਖਤ ਹਦਾਇਤਾਂ ਨੇ ਕਿ ਕਿਸੇ ਦਾ ਘਰ ਨਹੀਂ ਢਾਉਣਾ ਚਾਹੀਦਾ, ਲੇਕਿਨ ਇਹ ਉਹ ਘਰ ਢਾਹ ਰਹੇ ਨੇ ਜਿਹੜੇ ਲੋਕਾਂ ਨੇ ਨਜਾਇਜ਼ ਬਣਾਏ ਹੋਏ ਆ। ਅਖੇ ਜੀ ਅਸੀਂ ਤਾਂ ਨਸ਼ਾ ਖਤਮ ਕਰ ਰਹੇ। ਮੈਂ ਫਿਰ ਕਹਿਣਾ ਆ ਕਿ ਨਸ਼ਾ ਖਤਮ ਹੋਣਾ ਚਾਹੀਦਾ, ਕੋਹੜ ਆ ਸਾਡੇ ਸਮਾਜ ਦੇ ਵਿੱਚ, ਲੇਕਿਨ ਡਰਾਮੇਬਾਜ਼ੀ ਤਾਂ ਨਾ ਕਰੋ।
ਤੇ ਪੰਜਾਬ ਪੁਲਿਸ ਦੀ ਜਿਹੜੇ ਕੁਝ ਜਵਾਨ ਵੀ ਫੜੇ ਗਏ।
ਦੇਖੋ, ਇਹਦੇ ਵਿੱਚ ਸਾਰੇ ਤਰ੍ਹਾਂ ਦੇ ਸੁਸਾਇਟੀ ਦੇ ਜਿਹੜੇ ਵਰਗ ਇਨਵੋਲਵਡ ਨੇ, ਸਾਰਿਆਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਕੱਲ੍ਹ ਵੀ ਪੜ੍ਹ ਰਿਹਾ ਸੀ ਕਿ ਸਾਡੇ ਕਈ ਪੁਲਿਸ ਅਫਸਰ ਵੀ ਇਹਦੇ ਵਿੱਚ ਇਨਵੋਲਵਡ ਨੇ। ਉਹ ਪਹਿਲਾਂ ਵੀ ਆਪਾਂ ਨੂੰ ਪਤਾ ਹੀ ਹੈ, ਜਿਹੜੇ ਪੁਲਿਸ ਅਫਸਰ ਵੱਡੇ ਇਨਵੋਲਵ ਸੀ ਉਹ ਤਾਂ ਇਹਨਾਂ ਨੇ ਫੜੇ ਹੀ ਨਹੀਂ ਗਏ, ਜਾਂ ਇਹਨਾਂ ਤੋਂ ਫੜੇ ਨਹੀਂ ਗਏ, ਜਾਂ ਇਹਨਾਂ ਦੀ ਮਿਲੀ ਭੁਗਤ ਹੈ ਇਸ ਸਰਕਾਰ ਦੀ।
ਸਰ, ਸੈਂਟਰ ਲੈਵਲ ਤੇ ਜਿਹੜਾ ਵਕਫ ਬੋਰਡ ਆ ਰਿਹਾ, ਜਿਹੜਾ ਸੰਸ਼ੋਧਨ ਬਿੱਲ ਪੇਸ਼ ਕੀਤਾ, ਉਹਨੂੰ ਕਿੱਦਾਂ ਦੇਖਦੇ ਹੋ?
ਉਹਦੀ ਨਾ ਜੀ ਬਿੱਲ ਦੀ ਹਾਲੇ ਬਹਿਸ ਚੱਲ ਰਹੀ ਹੈ, ਉਹਦੇ ਇੱਕ ਵਾਰੀ ਥੋੜ੍ਹਾ ਜਿਹਾ ਆਊਟਕਮ ਆ ਜੇ, ਫਿਰ ਉਹਦੇ ਵਾਸਤੇ ਤਾਂ ਇੱਕ ਸੈਪਰੇਟ ਮੀਟਿੰਗ ਕਰਾਂਗੇ। ਪਰ ਜੋ ਬੀਜੇਪੀ ਦਾ ਏਜੰਡਾ ਹੈ, ਬੇਸਿਕਲੀ ਤਾਂ ਜਿਹੜਾ ਬੀਜੇਪੀ ਦਾ ਏਜੰਡਾ ਹੈ ਉਹ ਵੋਟਾਂ ਦੀ ਰਾਜਨੀਤੀ ਹੈ, ਡਿਵਾਈਡ ਐਂਡ ਰੂਲ, ਵੀ ਹਿੰਦੂ ਮੁਸਲਮ ਨੂੰ ਲੜਾ ਕੇ ਰੱਖੋ, ਇਹੋ ਜਿਹਾ ਸਾਡੇ ਹਿੰਦੁਸਤਾਨ ਦੇ ਲੋਕਾਂ 'ਚ ਪਾ ਦਿਓ ਕਿ ਮਾਈਨੋਰਿਟੀ ਨੂੰ ਦਬਾਓ ਦੱਬ ਕੇ ਤੇ ਜਿਹੜੀ ਮੈਜੋਰਿਟੀ ਹੈ ਉਹਨੂੰ ਖੁਸ਼ ਕਰਕੇ ਵੋਟਾਂ ਦੀ ਰਾਜਨੀਤੀ ਕਰੋ। ਇਹ ਲੰਬਾ ਸਮਾਂ ਚੱਲਣੀ ਨਹੀਂ ਹੈ। ਇਹ ਬਹੁਤ ਖਤਰਨਾਕ ਮੋਦੀ ਸਰਕਾਰ ਦਾ ਵਤੀਰਾ ਆ। ਇਹ ਅੱਜ ਸ਼ਾਰਟ ਟਰਮ ਗੇਨ ਜ਼ਰੂਰ ਹੈ, ਇਸ ਗੱਲ ਦਾ ਸ਼ਾਰਟ ਟਰਮ ਗੇਨ ਜ਼ਰੂਰ ਹੈ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਿੰਦੁਸਤਾਨ ਦੀ, ਮੈਂ ਕਹਾਂ ਵੀ ਹਿੰਦੁਸਤਾਨ ਦੀ ਕੀ ਆਪਾਂ ਇਹਨੂੰ ਕਹਿ ਲਾਂਗੇ ਕਿ ਤਰੱਕੀ ਵਾਸਤੇ, ਭਿੰਨਤਾ ਵਾਸਤੇ ਇਹ ਖਤਰਨਾਕ ਹੈ।
ਇਹ ਦੂਜੇ ਪਾਸੇ
ਸਰ, ਇਹ ਖਜ਼ਾਨਾ ਮੰਤਰੀ ਕਹਿ ਰਹੇ ਖਜ਼ਾਨਾ ਬਹੁਤ ਪਿਆ ਜੀ।
ਚਲੋ, ਤੁਸੀਂ ਬੜਾ ਸੋਹਣਾ ਸਵਾਲ ਪੁੱਛਿਆ ਹੈ। ਖਜ਼ਾਨਾ ਮੰਤਰੀ ਜੀ ਨੂੰ ਤੁਸੀਂ ਪੁੱਛੋ ਤਾਂ ਤੁਹਾਡੇ ਥਰੂ ਕਿ ਲੁਧਿਆਣੇ ਦੇ 88 ਸਕੂਲਾਂ ਦੇ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਆ, ਇਹ ਖਾਸ ਗੱਲ ਨੋਟ ਕਰਿਓ ਬਈ, ਇਹ ਤਾਂ ਕਹਿੰਦੇ ਖਜ਼ਾਨਾ ਖਾਲੀ ਨਹੀਂ ਹੈ, ਸਾਡੇ ਕੋਲ ਭਰਿਆ। ਪੰਜਾਬ ਦੇ ਸਿਰ ਤੇ 3,75,000 ਕਰੋੜ ਦਾ ਕਰਜ਼ਾ ਚੜ੍ਹ ਗਿਆ, 3,75,000 ਕਰੋੜ ਦਾ ਕਰਜ਼ਾ ਚੜ੍ਹ ਗਿਆ। ਇਹ ਕਹਿੰਦੇ ਆ ਸਾਡੇ ਕੋਲੇ ਖਜ਼ਾਨਾ ਹੀ ਭਰਾ ਭਰਿਆ। ਜੇ ਖਜ਼ਾਨਾ ਭਰਿਆ ਹੋਇਆ ਹੈ ਤਾਂ ਜਿਹੜੀ ਆ ਥੋੜ੍ਹੀ ਜਿਹੀ ਅਮਾਊਂਟ ਆਪਣੇ ਆਹ ਹਲਵਾਰੇ ਏਅਰਪੋਰਟ ਨੂੰ ਦੇਣੀ, ਇਹ ਰਿਲੀਜ਼ ਕਰ ਦਿਓ। ਤੇ ਅੱਜ ਹੀ ਮੇਰੀ ਸਵੇਰੇ ਕਈ ਪ੍ਰਿੰਸੀਪਲਾਂ ਨਾਲ ਗੱਲ ਹੋਈ ਹੈ, 88 ਸਕੂਲ ਨੇ ਲੁਧਿਆਣੇ ਦੇ ਸੀਨੀਅਰ ਸੈਕੰਡਰੀ ਸਕੂਲ ਜਿਨ੍ਹਾਂ ਦੇ ਕਿਸੇ ਵੀ ਮੁਲਾਜ਼ਮ ਦੀ, ਟੀਚਰਾਂ ਦੀ ਹਾਲੇ ਤੱਕ ਪੰਜਾਬ ਸਰਕਾਰ ਨੇ ਤਨਖਾਹ ਹੀ ਨਹੀਂ ਦਿੱਤੀ। ਇਹ ਪੁੱਛੋ ਸਵਾਲ ਚੀਮਾ ਸਾਹਿਬ ਨੂੰ ਕਿ ਜੇ ਤੁਹਾਡੇ ਕੋਲੇ ਖਜ਼ਾਨਾ ਖਾਲੀ ਨਹੀਂ ਹੈਗਾ, ਭਰਿਆ ਹੋਇਆ, ਤਾਂ ਭਲੇ ਮਾਨਸੋ ਇਹਨਾਂ ਦੀ ਤਨਖਾਹ ਤਾਂ ਦੇ ਦਿਓ। ਕਾਂਗਰਸ ਸਰਕਾਰ ਦੇ ਵੇਲੇ ਕਰੋਨਾ ਹੋਇਆ, ਕਰੋਨਾ ਦੇ ਵਿੱਚ ਤੁਸੀਂ ਵੇਰੀਫਾਈ ਕਰ ਲਓ, ਇੱਕ ਵੀ ਕਿਸੇ ਮੁਲਾਜ਼ਮ ਦੀ ਪੰਜਾਬ ਸਰਕਾਰ ਨੇ ਤਨਖਾਹ ਨਹੀਂ ਸੀ ਰੋਕੀ। ਆ ਜਿਹੜੇ ਖਜ਼ਾਨਾ ਭਰੇ ਹੋਏ ਦੀ ਗੱਲ ਕਰਦੇ ਨੇ, ਅੱਜ ਹੀ ਖਬਰ ਦਿੱਤੀ ਹੈ ਮੈਨੂੰ ਦੋ ਤਿੰਨ ਪ੍ਰਿੰਸੀਪਲਸ ਨੇ ਕਿ 88 ਸਕੂਲਾਂ ਦੇ ਟੀਚਰ ਦੀ, ਜਿਹੜੇ ਸੀਨੀਅਰ ਸੈਕੰਡਰੀ ਸਕੂਲ ਹੈ, ਉਹਨਾਂ ਦੀ ਤਨਖਾਹ ਹੀ ਨਹੀਂ ਦਿੱਤੀ ਪੰਜਾਬ ਸਰਕਾਰ ਨੇ। ਫਿਰ ਭਾਈ ਤੁਹਾਡਾ ਖਜ਼ਾਨਾ ਕਿਹੜਾ ਭਰਿਆ ਹੋਇਆ? ਇਹ ਸਿਰਫ ਐਂਡ ਸਿਰਫ ਸਟੇਟਮੈਂਟਾਂ ਦਿੰਦੇ ਨੇ, ਸਿਰਫ ਐਂਡ ਸਿਰਫ ਐਡਵਰਟੀਜ਼ਮੈਂਟ ਕਰਦੇ ਨੇ।
ਤੇ ਮਜੀਠੀਆ ਦੀ ਸਿਕਿਉਰਿਟੀ ਵਾਪਸ ਕੀਤੀ ਗਈ।
ਬਹੁਤ ਮਾੜੀ ਗੱਲ ਹੈ, ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ। ਮੈਂ ਮਜੀਠੀਆ ਸਾਹਿਬ ਦੀ ਸਟੇਟਮੈਂਟ ਵੀ ਪਰਸੋਂ ਰਾਤ ਨੂੰ ਸੁਣ ਰਿਹਾ ਸੀ, ਕੱਲ੍ਹ ਵੀ ਉਹਨਾਂ ਦੀ ਸੁਣੀ ਹੈ। ਦੇਖੋ, ਸਿੱਧੂ ਮੂਸੇਵਾਲਾ ਮਰਿਆ, ਕਾਰਨ ਕੀ ਸੀ? ਜੇ ਉਹਦੀ ਸਿਕਿਉਰਿਟੀ ਵਿਡਰਾ ਨਾ ਹੁੰਦੀ, ਪੁਲਿਸ ਨੂੰ ਬਿਲਕੁਲ ਪਤਾ ਸੀ ਕਿ ਉਹਦੀ ਥ੍ਰੈਟ ਹੈਗੀ ਹੈ, ਜੇ ਉਹਦੀ ਸਿਕਿਉਰਿਟੀ ਵਿਡਰਾ ਨਾ ਹੁੰਦੀ ਤਾਂ ਉਹ ਅੱਜ ਮੁੰਡਾ ਸਾਡੇ ਵਿੱਚ ਜਿਉਂਦਾ ਜਾਗਦਾ ਹੁੰਦਾ, ਉਹ ਆਪ ਵੀ ਨਾ ਮਰਦਾ, ਉਹਦਾ ਪਰਿਵਾਰ ਵੀ ਨਾ ਬਰਬਾਦ ਹੁੰਦਾ।
ਜਦੋਂ ਜਿਨ੍ਹਾਂ ਨੇ ਉਹਨੂੰ ਮਾਰਿਆ, ਇਹ ਸਟੇਟਮੈਂਟਾਂ ਨੇ ਉਹਨਾਂ ਬੰਦਿਆਂ ਦੀਆਂ ਜਿਨ੍ਹਾਂ ਨੇ ਮਾਰਿਆ ਕਿ ਜਦੋਂ ਸਿਕਿਉਰਿਟੀ ਲੂਜ਼ ਹੋਈ ਉਦੋਂ ਉਹਨਾਂ ਨੇ ਉਹਨੂੰ ਚੱਕ ਦਿੱਤਾ। ਮਜੀਠੀਆ ਸਾਹਿਬ ਬੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਨੇ, ਮੰਤਰੀ ਰਹੇ ਨੇ। ਜੇ ਉਹਨਾਂ ਨੂੰ ਤੁਹਾਡੀ ਪੁਲਿਸ ਹੀ ਕਹਿੰਦੀ ਹੈ ਕਿ ਥ੍ਰੈਟ ਪਰਸੈਪਸ਼ਨ ਹੈ, ਫਿਰ ਤੁਸੀਂ ਉਹਨਾਂ ਦੀ ਸਿਕਿਉਰਿਟੀ ਵਿਡਰਾ ਕਰ ਲਈ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ, ਇਹ ਪੰਜਾਬ ਸਰਕਾਰ ਨੂੰ ਨਹੀਂ ਕਰਨੀਆਂ ਚਾਹੀਦੀਆਂ। ਜਿਨ੍ਹਾਂ ਨੂੰ ਸਿਕਿਉਰਿਟੀ ਦੀ ਜ਼ਰੂਰਤ ਹੈ, ਉਹਨਾਂ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ।
ਜੀ, ਜਾਂਦੇ ਜਾਂਦੇ ਲਾਸਟ ਕੁਐਸਚਨ ਹੈ ਜੀ, 3 ਦਿਨਾਂ ਦੀ ਫੇਰੀ ਰਹੀ ਹੈ, ਕੇਜਰੀਵਾਲ ਸਾਹਿਬ ਵੀ ਇੱਥੇ, ਮਨੀਸ਼ ਸਿਸੋਦੀਆ ਵੀ ਇੱਥੇ, ਦਿੱਲੀ ਦੀ ਮਿਨਿਸਟਰੀ ਇੱਥੇ ਆ ਕੇ ਬਹਿ ਗਈ ਉਹਨਾਂ ਦੀ, ਆਮ ਆਦਮੀ ਪਾਰਟੀ ਦੀ। ਤੁਹਾਨੂੰ ਕੀ ਲੱਗ ਰਿਹਾ ਕਿ ਵੈਸਟ ਸੀਟ ਨੂੰ ਹੁਣ ਦੇਖਦੇ ਹੋਏ ਕਿਸ ਤਰ੍ਹਾਂ ਦੇਖਦੇ?
ਦੇਖੋ, ਦਿੱਲੀ 'ਚ ਹੁਣ ਬਚਿਆ ਹੀ ਕੁਛ ਨਹੀਂ। ਕੇਜਰੀਵਾਲ ਸਾਹਿਬ ਹੁਣ ਦਿੱਲੀ ਤੋਂ ਲੋਕਾਂ ਨੇ ਬਿਲਕੁਲ ਫ੍ਰੀ ਕਰਕੇ ਭੇਜ ਦਿੱਤੇ। ਇਹ ਕਲੇਮ ਕਰਦੇ ਸੀ ਕਿ ਦਿੱਲੀ ਦੇ ਵਿੱਚ, ਚਲੋ ਮੈਂ ਇਸ ਗੱਲ ਨੂੰ ਗਲਤ ਨਹੀਂ ਕਹਿੰਦਾ, ਹਰ ਬੰਦਾ ਚਾਹੁੰਦਾ ਵੀ ਮੈਂ ਕਲੇਮ ਕਰਾਂ ਜੀ, ਹੁਣ ਮੈਨੂੰ ਤਾਂ ਕੋਈ ਹਰਾ ਨਹੀਂ ਸਕਦਾ। ਯਾਰ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਕੱਲ ਉਹ ਸੀ, ਅੱਜ ਇਹ ਨੇ, ਕੱਲ ਨੂੰ ਅਸੀਂ ਹੋਵਾਂਗੇ, ਪਰਸੋਂ ਅਸੀਂ ਸੀ। ਇਹ ਤਾਂ ਕੁਦਰਤ ਦਾ ਨਿਯਮ ਹੈ। ਜਿਹੜਾ ਬੰਦਾ ਕੁਦਰਤ ਦੇ ਨਿਯਮਾਂ ਦੇ ਖਿਲਾਫ ਚੱਲਦਾ ਹੈ, ਕੁਦਰਤ ਉਹਨੂੰ ਬਹੁਤ ਜਲਦੀ ਧਰਤੀ ਤੇ ਪਟਕ ਕੇ ਮਾਰਦੀ ਹੈ। ਜਿਸ ਆਸਣ ਬੈਠੇ ਕੇਤੇ ਬੈਸ ਗਿਆ, ਬੜੀ ਦੁਨੀਆ ਆਈ, ਜੇ ਕਈ ਕਹੇ, ਕੇਜਰੀਵਾਲ ਸਾਹਿਬ ਕਹਿੰਦੇ ਸੀ ਉੱਥੇ ਕਿ ਜੀ ਮੈਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ। ਲੋਕਾਂ ਦਾ ਵਰਡਿਕਟ ਹੈ ਯਾਰ, ਇਹ ਤਾਂ ਲੋਕਾਂ ਨੇ ਕਰਨਾ ਆ। ਅਸੀਂ ਵੀ ਤਾਂ 22 ਦੇ ਵਿੱਚ ਲੋਕਾਂ ਨੇ ਕਾਂਗਰਸ ਪਾਰਟੀ ਦੀ ਬੜੀ ਬੁਰੀ ਹਾਰ ਹੋਈ ਹੈ, ਅਕਾਲੀ ਦਲ ਬਿਲਕੁਲ ਹੀ ਕਿਤੇ ਨਹੀਂ ਰਿਹਾ। ਤਾਂ ਲੋਕਾਂ ਦੀ ਆਵਾਜ਼ ਹੈ। ਜੇ ਲੋਕ ਚਾਹੁੰਦੇ ਆ, ਠੀਕ ਹੈ, ਕਿ ਕਿਸੇ ਪੋਲੀਟੀਕਲ ਪਾਰਟੀ ਨੂੰ ਲੋਕ ਲੈ ਆਉਣਗੇ, ਨਹੀਂ ਚਾਹੁੰਦੇ ਤਾਂ ਕੱਢ ਦੇਣਗੇ, ਉਹੀ ਹਾਲਾਤ ਹੈ। ਪਰ ਇਹ ਕਲੇਮ ਕਰਨਾ ਕਿ ਜੀ ਮੈਂ ਤਾਂ ਕਦੇ ਜ਼ਿੰਦਗੀ 'ਚ ਹਾਰ ਹੀ ਨਹੀਂ ਸਕਦਾ, ਮੈਂ ਤਾਂ ਸਮਝਦਾ ਇਸ ਤੋਂ ਵੱਡੀ ਬੇਵਕੂਫੀ ਕੋਈ।
ਤੇ ਇੰਡਸਟਰੀ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ, ਇੰਡਸਟਰੀ ਨੂੰ ਹਮੇਸ਼ਾ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਚਲੋ ਉਹ ਤਾਂ ਦੇਖੋ, ਮੈਂ ਜੇ ਕੋਈ ਤਰੱਕੀ ਦਾ ਕੰਮ ਹੁੰਦਾ, ਮੈਂ ਉਸ ਸਰਕਾਰ ਦੀ ਆਪਣੀ ਹਮੇਸ਼ਾ ਹਮਾਇਤ ਵੀ ਕਰਦਾ। ਜੇ ਪੰਜਾਬ ਸਰਕਾਰ, ਸਾਹਿਬ ਭਗਵੰਤ ਸਿੰਘ ਮਾਨ ਕੋਈ ਤਰੱਕੀ ਲਈ ਕੋਈ ਕਦਮ ਪੁੱਟਦੇ ਆ ਤਾਂ ਉਹਦੀ ਸ਼ਲਾਘਾ ਵੀ ਕਰਨੀ ਚਾਹੀਦੀ ਹੈ। ਇਹੀ ਨਹੀਂ ਕਿ ਇਕੱਲਾ ਹਾਂਜੀ।
ਤੇ ਕਿਸਾਨਾਂ ਨਾਲ ਜਿਹੜਾ ਹੋਇਆ, ਜਿਹੜੀ ਕਿਸਾਨਾਂ ਨਾਲ ਤਸ਼ੱਦਦ ਹੋਈ।
ਦੇਖੋ, ਦੋ ਗੱਲਾਂ ਸੀ। ਹਮੇਸ਼ਾ ਕਾਂਗਰਸ ਦੇ, ਜਿਹੜੀ ਕਾਂਗਰਸ ਪਾਰਟੀ ਹੈ, ਮੈਂ ਆਪਣੇ ਕਿਸਾਨ ਵੀਰਾਂ ਲਈ ਬਹੁਤ ਪ੍ਰਚਾਰ ਕੀਤਾ, ਕੰਮ ਵੀ ਕੀਤਾ, ਸਾਰਾ ਕੁਝ ਕੀਤਾ। ਲੇਕਿਨ ਇੱਕ ਗੱਲ ਲਈ ਮੈਂ ਥੋੜਾ ਜਿਹਾ ਮੇਰਾ ਪਰਸਨਲ ਡਿਫਰੈਂਸ ਆਫ ਓਪੀਨੀਅਨ ਹੈ ਕਿ ਸੜਕਾਂ ਐਦਾਂ ਬਲੌਕ ਨਹੀਂ ਕਰਨੀਆਂ ਚਾਹੀਦੀਆਂ, ਉਹਦੇ ਨਾਲ ਜਨਰਲ ਪਬਲਿਕ ਹਰਾਸ ਹੁੰਦੀ ਹੈ। ਸੋ ਅਸੀਂ ਕਿਸਾਨਾਂ ਦੇ ਨਾਲ ਆ, ਪਹਿਲਾਂ ਵੀ ਕਿਸਾਨਾਂ ਨਾਲ ਖੜੇ ਆ। ਜਦੋਂ ਬੀਜੇਪੀ ਦੇ ਇਹ ਕਾਲੇ ਕਾਨੂੰਨ ਆਏ ਸੀ, ਤੁਹਾਨੂੰ ਯਾਦ ਹੋਣਾ, ਸਭ ਤੋਂ ਵੱਧ ਉਹਨਾਂ ਨੂੰ ਪੜ੍ਹ ਕੇ ਮੈਂ ਉਹਨਾਂ ਦੇ ਖਿਲਾਫ ਬੋਲਦਾ ਸੀ ਕਿ ਇਹ ਬਿਲਕੁਲ ਕਾਲੇ ਕਾਨੂੰਨ ਹੈ, ਇਹ ਵਾਕਈ ਇਹ ਕਾਲੇ ਕਾਨੂੰਨ ਸੀ, ਉਹ ਜੇ ਕਿਸਾਨਾਂ ਦਾ ਭਲਾਈ ਨਹੀਂ ਸੀ। ਕਿਸਾਨ ਵੀਰਾਂ ਨੇ ਉੱਥੇ ਬੈਠ ਕੇ ਦਿੱਲੀ ਦਰਬਾਰ ਦੇ ਵਿੱਚ ਉਹ ਕਾਲੇ ਕਾਨੂੰਨ ਵਾਪਸ ਸਰਕਾਰ ਨੂੰ ਲੈਣੇ ਪਏ। ਕਿਸਾਨਾਂ ਦੀ ਐਜੀਟੇਸ਼ਨ ਬਿਲਕੁਲ ਜਾਇਜ਼ ਹੈ। ਅੱਜ ਸਾਡਾ ਕਿਸਾਨ ਆ ਜਿਹੜਾ, ਉਹਦੀ ਪ੍ਰੋਡਕਟ ਦੇ ਉਹਨੂੰ ਪੈਸੇ ਨਹੀਂ ਮਿਲਦੇ ਆ। ਹੁਣ ਤੁਸੀਂ ਦੇਖੋ, ਮੈਂ ਜਿਹੜੀ ਤੁਹਾਨੂੰ ਗੱਲ ਕਹੀ ਹੈ ਕਿ ਸੜਕਾਂ ਨਹੀਂ ਰੋਕਣੀਆਂ ਚਾਹੀਦੀਆਂ, ਅਸੀਂ ਪਰਸੋਂ ਧਰਨਾ ਦਿੱਤਾ ਲਾਡੋਵਾਲ, ਸਾਰਿਆਂ ਨੇ ਕਿਹਾ ਕਿ ਜੀ ਸੜਕ ਰੋਕ ਲਓ। ਨਹੀਂ, ਮੈਂ ਕਿਹਾ ਜੇ ਤੁਸੀਂ ਕਰਨਾ ਹੀ ਹੈ, ਸਿੰਬੋਲਿਕ ਘੜੀ ਦੇਖ ਕੇ ਉਹਨਾਂ ਨੂੰ ਮੈਂ 3 ਮਿੰਟ ਕਿਹਾ, ਜੇ ਤੁਸੀਂ ਸੜਕ ਤੇ ਨਾਅਰੇਬਾਜ਼ੀ ਕਰਨੀ ਹੈ, ਸਾਡਾ ਹੱਕ ਵੀ ਹੈ, ਜਮਹੂਰੀਅਤ ਹੈ, ਸਾਡਾ ਜਮਹੂਰੀਅਤ ਹੱਕ ਹੈ ਕਿ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਲੇਕਿਨ ਅਸੀਂ 3-4 ਮਿੰਟ ਤੋਂ ਵੱਧ ਸੜਕ ਜਾਮ ਨਹੀਂ ਹੋਣ ਦਿੱਤੀ। ਸਾਰਿਆਂ ਨੂੰ ਅਸੀਂ, ਜਿੰਨੇ ਸਾਡੇ ਵਰਕਰ ਸੀ, ਉਹਨਾਂ ਨੂੰ ਅਸੀਂ ਸਾਈਡ ਤੇ ਲਾਏ। ਇਹੋ ਜਿਹੇ ਕੰਮ ਹੋਣੇ ਚਾਹੀਦੇ ਆ।